ਜਾ ਬੈਗ ਨੂੰ ਕਰ ਰਿਹਾ ਤੇ ਮਤਲਬ ਤੁਹਾਡੇ ਜਿਆਦਾ ਕਿਉਂਕਿ ਰੋਜ਼ ਦੇਖਦੇ ਹੋ ਤੁਸੀਂ ਵੀ ਬੰਦਾ ਆਮ ਪਸੰਜਰ ਹੈ ਪਤਾ ਲੱਗ ਜਾਂਦਾ ਤੁਹਾਡੀ ਵੀ ਰੋਜ਼ ਦੀ ਬੰਦੇ ਦੀ ਅੰਦਰ ਡਿਵੈਲਪ ਹੋ ਜਾਂਦੀ ਹੈ ਸਿਸਟਮ ਜਿਆ ਮੇਰਾ ਆਪਣੇ ਪਈ ਹਾਂ ਮੋਲੀ ਦੇ ਸੋਗੂਲੀ ਸਵਾਰੀ ਚੀਜ਼ ਵੀ ਪਈ ਹੋਵੇ ਆਪਾਂ ਉਹਦੇ ਨਾਲ ਨੂੰ ਮਾਰਦੇ ਜਾ ਵੀ ਆਏ ਹੋ ਠੀਕ ਹੋ ਜੀ ਰੱਦ ਕਰ ਸੀ ਨਾ ਪਹਿਲਾਂ ਜੋ ਆਪਰੇਸ਼ਨ ਜਿਹੜਾ ਪ੍ਰਹਾਰ ਟੂ ਚੱਲ ਰਿਹਾ ਉਹਦੇ ਫਰਸਟ ਡੇ ਤੁਹਾਨੂੰ ਪਤਾ ਹੀ ਹੈ ਵੱਡੀ ਰਿਕਵਰੀ ਹੋਈ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ 6 ਪਿਸਟਲਸ ਤੇ ਪੰਜ ਮੇਨ ਅਕਿਊਜ਼ਡ ਅਲੋਂਗ ਵਿਦ ਡਰੱਗ ਮਨੀ ਅਸੀਂ ਫੜਿਆ ਉਸ ਤੋਂ ਇਲਾਵਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈ ਲਿਸਟਡ ਨੇ ਐਸੋਸੀਏਟਸ ਨੇ ਰਿਲੇਟਿਵਸ ਨੇ ਜਿਹੜੇ ਜਿਹੜੇ ਕ੍ਰਾਈਮ ਨੂੰ ਬੈਟ ਕਰ ਰਹੇ ਹੈ ਹਿਨਸ ਕ੍ਰਾਈਮ ਹੈ ਪੀਓਜ਼ ਨੇ ਉਹਦੇ ਚ ਹੁਣ ਤੱਕ ਦੀ ਜਿਹੜੀ ਫਿਗਰ ਆਈ ਹੈ ਸਾਡੇ ਕੋਲ 116 ਬੰਦੇ ਅਰੈਸਟ ਹੋ ਚੁੱਕੇ ਹੈ ਉਹਦੀ ਤੁਹਾਨੂੰ ਅਸੀਂ ਡੇਟ ਜਲਦੀ ਆਪਣੇ ਡਿਟੇਲ ਜਲਦੀ ਦੇ ਦਾਂਗੇ ਰੇਲਵੇ ਸਟੇਸ਼ਨ ਇੱਕ ਉਹ ਜਿਹੀ ਜਗ੍ਹਾ ਜਿਹੜੀ ਕਨੈਕਟੀਵਿਟੀ ਔਰ ਇੰਟਰਸਟੇਟ ਕੰਮ ਇੱਥੇ ਚੱਲਦਾ ਹੈ ਜ਼ਿਆਦਾ ਆਰਪੀਐਫ ਤੇ ਜੀਆਰਪੀ ਨੂੰ ਨਾਲ ਲੈ ਕੇ ਅਸੀਂ ਸਾਰੇ ਸੀਨੀਅਰ ਅਫਸਰ ਇੱਥੇ ਆਏ ਆ ਵੀ ਕੋਆਰਡੀਨੇਟਡ ਸਰਚ ਆਪਰੇਸ਼ਨ ਇੱਥੇ ਕੀਤਾ ਜਾਵੇ ਬੇਸਿਕਲੀ ਆਪਾਂ ਦੇਖਣਾ ਕਿ ਕੌਣ ਬੰਦੇ ਇੱਥੇ ਸ਼ੱਕੀ ਘੁੰਮ ਰਹੇ ਆ ਏਮਲੈਸਲੀ ਘੁੰਮ ਰਹੇ ਆ ਕੋਈ ਅਨਕਲੇਮਡ ਬੈਗੇਜ ਤਾਂ ਨਹੀਂ ਕਿਸੇ ਤਰੀਕੇ ਦਾ ਕੋਈ ਜਿਹੜਾ ਸੈਬੋਟੇਜ ਵਾਲਾ ਐਂਗਲ ਕਿਸੇ ਬੰਦੇ ਦੀ ਮੂਵਮੈਂਟ ਨਾਲ ਔਰ ਇਦਾਂ ਹੀ ਜਿਹੜੀ ਰੇਲਵੇ ਸਟੇਸ਼ਨ ਦੀ ਜਿਹੜੀ ਪਾਰਕਿੰਗ ਹੈ ਪਹਿਲਾਂ ਵੀ ਦੇਖਿਆ ਗਿਆ ਕਿ ਉੱਥੇ ਬੰਦੇ ਜਿਹੜੇ ਕ੍ਰਿਮਨਲ ਨੇ ਆਪਣੀ ਗੱਡੀ ਆ ਮੋਟਰਸਾਈਕਲ ਲਾ ਜਾਂਦੇ ਨੇ ਉਹ ਇੱਕ ਇੱਕ ਬੰਦੇ ਨੂੰ ਅਸੀਂ ਵੈਰੀਫਾਈ ਕਰ ਰਹੇ ਆ ਐਂਟੀ ਸਬਟਾ ਟੀਮ ਹੈ ਐਂਟੀ ਰਾਈਡ ਪੁਲਿਸ ਟੀਮ ਹੈ ਜੀਆਰਪੀ ਦੇ ਐਸਐਚਓ ਨੇ ਆਰਪੀਐਫ ਦੇ ਜਿਹੜੇ ਇਹਨਾਂ ਦੇ ਇੰਸਪੈਕਟਰ ਸਾਹਿਬ ਨੇ ਔਰ ਸਾਡੇ ਡੀਸੀਪੀ ਲੌਂਡਰ ਸਾਹਿਬ ਦੀ ਜਿਹੜੀ ਰਹਿਨੁਮਾਈ ਦੇ ਵਿੱਚ ਸ਼੍ਰੀ ਵਨੇਲਾ ਜੀ ਸਾਡੇ ਐਡੀਸੀਪੀ ਇਹ ਬਾਕੀ ਜਿਹੜੀ ਫੋਰਸ ਹੈ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਤੇ ਪੁਲਿਸ ਲਾਈਨ ਤੋਂ ਅਸੀਂ ਇਕੱਠੀ ਕੀਤੀ ਹੈ ਉਹ ਸਾਰਿਆਂ ਨੂੰ ਮੈਂ ਆਪ ਖੁਦ ਬਰੀਫ ਕੀਤਾ ਹੁਣ ਅਸੀਂ ਬੇਸਿਕਲੀ ਉਹ ਦੇਖਣਾ ਕਿ ਜਿਹੜੇ ਬੰਦੇ ਇੱਥੇ ਆ ਰਹੇ ਨੇ ਵਾਕਈ ਜੈਨੂਇਨ ਯਾਤਰੀ ਨੇ ਜਾਂ ਕੋਈ ਚੀਜ਼ ਲੈ ਕੇ ਲੋਕਾਂ ਦੇ ਵਿੱਚ ਆਮ ਪਿੱਛੇ ਦੇਖਿਆ ਗਿਆ ਕਿ ਰੇਲਵੇ ਇੱਕ ਉਹਨਾਂ ਨੂੰ ਲੱਗਦਾ ਕਿ ਸੇਫ ਟਰੈਵਲ ਦਾ ਇੱਕ ਮਾਧਿਅਮ ਬਣਾਇਆ ਹੋਇਆ ਕ੍ਰਿਮੀਨਲਸ ਨੇ ਪਿੱਛੇ ਵੀ ਰਿਕਵਰੀਜ਼ ਹੋਈਆਂ ਔਰ ਲੋਕੀ ਜਿਹੜੇ ਪਿੱਛੇ ਆਪਾਂ ਗ੍ਰਾਫਿਟੀ ਵਾਲੇ ਫੜੇ ਸੀ ਉਹ ਵੀ ਸਾਰੇ ਰੇਲ ਦੇ ਰਾਹੀ ਉਹਨਾਂ ਨੇ ਟਰੈਵਲ ਕੀਤਾ ਸੀਗਾ ਸੋ ਉਸ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਔਰ ਡੋਮਿਨੇਸ਼ਨ ਵਿਜ਼ਿਬਿਲਟੀ ਸਾਰੀ ਉਸ ਜਿਹੜਾ ਮੇਨ ਏਮ ਹੈ ਸਾਡਾ ਉਹਦੇ ਤਹਿਤ ਅਸੀਂ ਇੱਥੇ ਆਏ ਆ ਤੁਹਾਡੇ ਨਾਲ ਬਾਕੀ ਡਿਟੇਲਸ ਜਿਹੜੀਆਂ ਹੈ ਕਿ ਕੀ ਰਿਕਵਰੀ ਹੋਈਆਂ ਕਿੰਨੇ ਬੰਦੇ ਫੜੇ ਗਏ ਉਹ ਸਾਰੀ ਅਸੀਂ ਸ਼ਾਮ ਨੂੰ ਪ੍ਰੈਸ ਨੋਟ ਰਿਲੀਜ਼ ਕਰਾਂਗੇ ਸਰ ਕਿੰਨਾ ਕੁ ਰੇਲਵੇ ਸਟੇਸ਼ਨ ਤੇ ਕਰਨਾ ਕਿੰਨਾ ਜ਼ਰੂਰੀ ਹੈ ਕਿਉਂਕਿ ਰੇਲਵੇ ਸਟੇਸ਼ਨ ਨਾਲ ਇਦਾਂ ਜੀ ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਪਿੱਛੇ ਜਿਹੜੇ ਸਾਨੂੰ ਇਨਪੁਟਸ ਆਈਆਂ ਐ ਇੰਟਰੋਗੇਸ਼ਨ ਚ ਆਈਆਂ ਐ ਕਿ ਕ੍ਰਿਮੀਨਲ ਜਿਹਨੂੰ ਇੱਕ ਸੇਫ ਵੇ ਆਫ ਟਰਾਂਸਪੋਰਟ ਮੰਨ ਰਹੇ ਆ ਔਰ ਇਹਦਾ ਇੰਟਰ ਸਟੇਟ ਰੈਮਿਫੀਕੇਸ਼ਨ ਨੇ ਗੱਡੀਆਂ ਇੰਟਰ ਸਟੇਟ ਜਾਂਦੀਆਂ ਲੋਕਾਂ ਨੂੰ ਦੂਰ ਤੱਕ ਸੈਂਸ ਆਫ ਸਿਕਿਉਰਿਟੀ ਹੈ ਔਰ ਮੈਸੇਜ ਵੀ ਕਲੀਅਰ ਜਾਂਦਾ ਕਿ ਪੁਲਿਸ ਐਕਟਿਵ ਹੈ ਉਹਦੇ ਨਾਲੋਂ ਜਿਵੇਂ ਬੱਸ ਸਟੈਂਡ ਆ ਉਹ ਤੇ ਬਹੁਤਾ ਇੰਟਰ ਸਟੇਟ ਇਹਨਾਂ ਲੰਬਾ ਨਹੀਂ ਹੈ ਹੈਗਾ ਬਟ ਇਹਦੀ ਰੇਲ ਦੀ ਬਿਕੋਜ਼ ਜਿਹੜੀ ਹੈਗੀ ਟ੍ਰੈਵਲ ਲੰਬੀ ਹੈ ਤਾਂ ਦੋ ਦਰਵਾਜ਼ੇ ਨੇ ਕਾਫੀ ਖੁੱਲਾ ਏਰੀਆ ਹੈਗਾ ਪੈਂਦਾ ਉਹ ਮਗਰ ਕਿਵੇਂ ਸਾਰਾ ਇਨ ਫਿਊਚਰ ਚ ਵੀ ਇਹਨੂੰ ਜਰਾ ਕਵਰ ਨੂੰ ਕੀਤਾ ਮੈਂ ਬੇਸਿਕਲੀ ਆਪਾਂ ਇਹਨਾਂ ਨੂੰ ਪਹਿਲਾਂ ਵੀ ਜੀਆਰਪੀ ਤੇ ਆਰਪੀਐਫ ਨੂੰ ਚਿੱਠੀਆਂ ਵੀ ਲਿਖੀਆਂ ਕਿ ਜਿਹੜੇ ਡੋਰ ਫਰੇਮਸ ਔਰ ਕੈਮਰਾਜ਼ ਇੱਥੇ ਵਧਾਉਣ ਦੀ ਲੋੜ ਹੈ ਉਹ ਅਸੀਂ ਉਹਨੂੰ ਟੇਕ ਅਪ ਕੀਤਾ ਹੋਇਆ ਕਨਸਰਨਡ ਅਥਾਰਟੀ ਨਾਲ ਅੱਜ ਸਾਡਾ ਮਕਸਦ ਸੀ ਇਹਨਾਂ ਨੂੰ ਅਸੀਂ ਅਸਿਸਟ ਕਰੀਏ ਐਡੀਸ਼ਨਲ ਫੋਰਸ ਐਡੀਸ਼ਨਲ ਰਿਸੋਰਸਸ ਲਾਈਏ ਹਾਲਾਂਕਿ ਜੂਰਿਸਡਿਕਸ਼ਨ ਸਾਰੀ ਰੇਲਵੇ ਪੁਲਿਸ ਦੀ ਤੇ ਆਰਪੀਐਫ ਦੀ ਪਣਦੀ ਹੈ ਪਰ ਕਿਉਂਕਿ ਕਈ ਵਾਰ ਰਿਸੋਰਸਸ ਦੀ ਕਮੀ ਹੋ ਜਾਂਦੀ ਹੈ ਇਹ ਮੈਸੇਜ ਜਣਾ ਔਰ ਅੰਮ੍ਰਿਤਸਰ ਇੱਕ ਬੜੀ ਇੰਪੋਰਟੈਂਟ ਰੇਲਵੇ ਜੰਕਸ਼ਨ ਹੈ ਉਸ ਕਰਕੇ ਅਸੀਂ ਇਹਨੂੰ ਔਰ ਇੱਥੇ ਇਹਦੇ ਤੇ ਡੋਮਿਨੇਟ ਕਰਨ ਵਾਸਤੇ ਸਾਰਾ ਅੱਜ ਪਲਾਨ ਕੀਤਾ ਜੇ ਇੱਥੇ ਬਿੱਤੀ ਵਿਲੇ ਬੈਠ ਰਹੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹ ਦੇਖਣਾ ਹੈ ਅਸੀਂ ਪ੍ਰੀਵੈਂਟਿਵ ਐਕਸ਼ਨ ਜਾਂ ਜਿਹੜਾ ਵੀ ਜੋ ਵੀ ਜਿਸ ਤਰ੍ਹਾਂ ਦਾ ਉਹਨਾਂ ਤੋਂ ਕੋਈ ਅਗਰ ਚੀਜ਼ ਮਿਲਦੀ ਹੈ ਤਰਾਜੁਕ ਤਾਂ ਲੀਗਲ ਐਕਸ਼ਨ ਹੋਏ ਹੁਣ ਅਸੀਂ ਆਪ ਸਾਰੇ ਇੱਧਰ ਜਾ ਕੇ ਦੇਖਾਂਗੇ